ਮੈਂ ਬੇਨਤੀ ਕਰਾਂਗਾ ਕਿ ਅਰਦਾਸ ਹੋ ਚੁੱਕੀ ਐ ਦਸਤਾਰਾਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਨਮਾਨਯੋਗ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਅਡ ਗਰੰਥੀ ਸਿੰਘ ਸਾਹਿਬ ਗਾਨੀ ਗਗਬੀਰ ਸਿੰਘ ਜੀ ਨੂੰ ਬੇਨਤੀ ਐ ਕਿ ਸਭ ਤੋਂ ਪਹਿਲਾਂ ਉਹ ਦਸਤਾਰ ਦੇਣਗੇ ਇੱਕ ਜਿਹਦਾ ਨਾਮ ਸਟੇਜ ਤੋਂ ਬੋਲਿਆ ਜਾਏਗਾ ਕਿਰਪਾ ਕਰਕੇ ਉਹ ਹੀ ਆ ਕੇ ਦਸਤਾਰ ਦੇਣਗੇ ਫਿਰ ਉਸ ਤੋਂ ਬਾਅਦ ਤਖਤ ਸ੍ਰੀ ਅਵਚਲ ਨਗਰ ਹਜੂਰ ਸਾਹਿਬ ਤੋਂ ਗਿਆਨੀ ਜੋਤਿੰਦਰ ਸਿੰਘ ਜੀ ਉਹਨਾਂ ਨੂੰ ਬੇਨਤੀ ਹੈ ਉਹਨਾਂ ਤੋਂ ਬਾਅਦ ਗਿਆਨੀ ਬਲਦੇਵ ਸਿੰਘ ਜੀ ਤਖਤ ਹਰਮੰਦਰ ਜੀ ਪਟਨਾ ਸਾਹਿਬ ਇਸੇ ਤਰ੍ਹਾਂ ਸਿੰਘ ਸਾਹਿਬ ਗਿਆਨੀ ਬਾਬਾ ਟੇਕ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਇਹਨਾਂ ਨੂੰ ਬੇਨਤੀ ਹੈ ਤੇ ਇਹ ਸਾਰੇ ਦਸਤਾਰਾ ਦੇਣਗੇ ਉਸ ਤੋਂ ਬਾਅਦ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਦਾ ਨਾਮ ਸਟੇਜ ਤੋਂ ਲਿਆ ਜਾਵੇ ਉਹੀ ਕਿਰਪਾ ਕਰੇ ਆਪਾਂ ਡਿਸਪਲਨ ਜਰੂਰ ਰੱਖਣਾ ਜਿਨ੍ਹਾਂ ਦਾ ਨਾਮ ਲਿਆ ਜਾਵੇਗਾ ਉਹੀ ਸਟੇਜ ਤੇ ਹੋਣ ਜਿਨ੍ਹਾਂ ਦਾ ਨਾਮ ਲਵਾਂਗੇ ਸਿੰਘ ਸਾਹਿਬਾਨ ਨੂੰ ਦੇ ਲੈਣਦੇ ਉਹ ਦਸਤਾਰਾਂ ਉਸ ਤੋਂ ਬਾਅਦ ਹਾਂਜੀ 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 ਬਾਬਾ ਬੋਲੀ ਬਾਬਾ ਜੁੱਗਾ ਸੀ ਦਾ ਕੋਰੋਖਾ ਲੱਗਿਆ ਇਹ ਨੱਟਾ ਲਾ ਕੇ ਬੈਠਿਆ ਹਾਂਜੀ ਬਾਬਾ ਹੀ ਤੁਹਾਡੇ ਕੋਲ ਹਰ ਵਕਤ ਇਹ ਦੁਬਾਰਾ ਬੈਠੇ ਬਾਬਾ ਜੀ ਕਰਨ ਸਿੰਘ ਸਾਹਿਬ ਜੀ ਕਰਦੇ ਬੋਲੇ ਸੋ ਨਿਹਾਲ ਹੁਣ ਮੈਂ ਬੇਨਤੀ ਕਰਾਂਗਾ ਬਾਬਾ ਬਲਬੀਰ ਸਿੰਘ ਜੀ ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਾਲ ਬਾਬਾ ਅਵਤਾਰ ਸਿੰਘ ਜੀ ਮੁਖੀ ਦਾਲਪੰਥ ਬਾਬਾ ਵਿਦੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ ਬਾਬਾ ਗੁਰਦੇਵ ਸਿੰਘ ਜੀ ਮੁਖੀ ਤਰਨਾ ਦਲ ਇਹਨਾਂ ਦੇ ਨਾਲ ਅੱਜ ਜ਼ਿਕਰੀ ਕਰਨਾ ਉੱਥੇ ਜਾਓ ਪਰ ਬਾਬਾ ਨਾਗਰ ਸਿੰਘ ਜੀ ਬਾਬਾ ਨਾਗਰ ਸਿੰਘ ਜੀ ਹਰਿਆਵੇਲਾ ਵਾਲੇ ਬਾਬਾ ਨਿਹਾਲ ਸਿੰਘ ਜੀ ਵੱਲੋਂ ਬਾਬਾ ਨਾਗਰ ਸਿੰਘ ਜੀ ਬਾਬਾ ਨਿਹਾਲ ਸਿੰਘ ਜੀ ਉਹ ਕਹਤ ਨਾਂ ਲੈਤ ਬਾਬਾ ਨਿਹਾਲ ਸਿੰਘ ਜੀ ਵੱਲੋਂ ਬਾਬਾ ਨਿਹਾਲ ਸਿੰਘ ਜੀ ਹਰਿਆਵੈਲਾ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ ਬਾਬਾ ਕਾਲਾ ਸਿੰਘ ਜੀ ਨਾਨਕ ਸਰ ਕਡੇਰਾ ਤੋਂ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾਦਲ ਬਾਬਾ ਮਹਿੰਦਰ ਇੱਕ ਮਿੰਟ ਜੀ ਭਾਈ ਸਾਹਿਬ ਐਣਾ ਨੀ ਕਰੋ ਐ ਤਾਂ ਜਿਹੜੀ ਮੈਂ ਐਵੇਂ ਲਿਸਟ ਬਣਾ ਕੇ ਸਾਰੀ ਬਿਠਾ ਬਾਬਾ ਬਲਦੇਵ ਸਿੰਘ ਜੀ ਵੱਲਾ ਬਾਬਾ ਸਤਰਾਮ ਸਿੰਘ ਜੀ ਬਾਬਾ ਗੁਰਪ੍ਰੀਤ ਸਿੰਘ ਜੀ ਬਾਬਾ ਬਕਾਲਾ ਬਾਬਾ ਖੜਕ ਸਿੰਘ ਜੀ ਬਾਬਾ ਗੁਰਦੇਵ ਸਿੰਘ ਜੀ ਬਜਵਾੜਾ ਕੱਲੇ ਕੱਲੇ ਭਾਈ ਕੱਲੇ ਕੱਲੇ ਸਾਰੇ ਆਉਣਗੇ ਬਾਬਾ ਬਲਵਿੰਦਰ ਸਿੰਘ ਜੀ ਮੈਤਾ ਚੌਂਕ ਬਾਬਾ ਹਰਜੀਤ ਸਿੰਘ ਜੀ ਇੰਗਲੈਂਡ ਤੋਂ ਬਾਬਾ ਪ੍ਰਤਾਪ ਸਿੰਘ ਜੀ ਪਟਿਆਲਾ ਤੋਂ ਬਾਬਾ ਦਵਿੰਦਰ ਸਿੰਘ ਜੀ ਸੰਪਰਦਾ ਹੋਤੀ ਮਦਾਨ ਬਾਬਾ ਅਮੀਰ ਸਿੰਘ ਜੀ ਵੱਲੋਂ ਸਿੰਘ ਆਇਆ ਜੋਦੀ ਟਕਸਾਲ ਤੋਂ ਹਾਂਜੀ ਬਾਬਾਜੀਤ ਸਿੰਘ ਬੋਲਦੇ ਹਾਂ ਕਿਹੜੇ ਬਾਬਾਜੀਤ ਸਿੰਘ ਜੀ ਜੋਹੜਾ ਵਾਲੇ ਬਾਬਾ ਮਹੰਤ ਰੇਸ਼ਮ ਸਿੰਘ ਜੀ ਵੱਲੋਂ ਬਾਬਾ ਚਮਕੌਰ ਸਿੰਘ ਜੀ ਮਹੰਤ ਚਮਕੌਰ ਸਿੰਘ ਜੀ ਬਾਬਾ ਸੁਖਪਾਲ ਸਿੰਘ ਜੀ ਬਾਬਾ ਬਲਦੇਵ ਸਿੰਘ ਜੀ ਮੁਸਤਫਾਪੁਰ ਬਾਬਾ ਮਹੰਤ ਕਰਮਜੀਤ ਸਿੰਘ ਜੀ ਪ੍ਰੇਮ ਸਿੰਘ ਜੀ in the